ਲੈ ਵੀ ਸ਼੍ਰੀਨਗਰ ਰੇਲਵੇ ਸਟੇਸ਼ਨ ਤੋਂ ਬਾਹਰ ਆਉਂਦੇ ਹੋਏ ਆਪਾਂ ਆ ਦੇਖ ਸਕਦੇ, ਫਾਸਟ ਵੀ ਆ ਗਿਆ। ਆ ਦੇਖ ਸਕਦੇ ਹੋ ਤੁਸੀਂ, ਸਰਵ ਕਰਨ ਲੱਗਿਆ ਹੋਇਆ ਵੀਰ ਆਪਣਾ।
आप इस समय दुनिया के सबसे ऊंचे रेलवे आर्च ब्रिज, चिनाब ब्रिज के ऊपर से यात्रा कर रहे हैं, जिसकी ऊंचाई 359 मीटर है। यह पेरिस के प्रसिद्ध एफिल टॉवर से भी ऊंचा है।
ਇਸ ਤਰ੍ਹਾਂ ਕਰ ਲਓ, ਉਸ ਤੋਂ ਬਾਅਦ ਇਸ ਤਰ੍ਹਾਂ, ਠੀਕ ਹੈ, ਫਿਰ ਇਸ ਤਰ੍ਹਾਂ ਟੇਬਲ ਬਣ ਗਿਆ। ਤੁਸੀਂ ਇਸ ਨੂੰ ਘੁਮਾ ਕੇ ਇਸ ਤਰ੍ਹਾਂ ਬਾਹਰ ਦੇ ਨਜ਼ਾਰੇ ਲੈ ਸਕਦੇ ਹੋ, ਠੀਕ ਹੈ। ਦੇਖ ਬੱਚੇ ਖੇਡਣ ਲੱਗ ਰਹੇ ਨੇ, ਉਹਨਾਂ ਨੇ ਸੀਟ ਦਾ ਮੂੰਹ ਹੈ ਜਿਹੜਾ ਮਤਲਬ ਸ਼ੀਸ਼ੇ ਵਾਲੀ ਸਾਈਡ ਕਰ ਲਿਆ। ਇਸ ਤਰ੍ਹਾਂ ਵੀ ਤੁਸੀਂ ਬਹਿ ਸਕਦੇ ਹੋ ਸੀਟ 'ਤੇ, ਇਹ ਚਾਰੇ ਪਾਸੇ ਘੁੰਮ ਜਾਂਦੀ ਹੈ। ਇੱਧਰ ਆਪਣਾ ਭਰਾ ਵੀ ਲੱਗ ਗਿਆ ਘੁਮਾਉਣ। ਆ ਦੇਖੋ ਉੱਧਰੋਂ ਜਵਾਕ ਵੀ ਲੱਗੇ ਹੋਏ ਆ। ਇਸ ਤਰ੍ਹਾਂ ਨਜ਼ਾਰੇ ਲੈਂਦੇ ਜਾਓ, ਟ੍ਰੇਨ ਪੂਰੀ ਫੁੱਲ। ਆ ਦੇਖੋ ਭਰਾ ਨੇ ਘੁਮਾ ਲਈ ਸੀਟ, ਇਸ ਤਰ੍ਹਾਂ ਵੀ ਘੁੰਮ ਜਾਂਦੀ ਹੈ, ਤੁਸੀਂ ਸ਼ੀਸ਼ੇ ਵਾਲੀ ਸਾਈਡ ਵੀ ਕਰ ਸਕਦੇ ਹੋ। ਬਹੁਤ ਹੀ ਘੈਂਟ ਬਣਾਈ ਹੈ ਵੰਦੇ ਭਾਰਤ ਜਿਹੜੀ ਇਹ ਟ੍ਰੇਨ ਬਣਾਈ ਹੈ। ਵੀਰੇ ਖੜੀ ਆਪਣੀ ਵੰਦੇ ਭਾਰਤ। ਕੱਟੜਾ ਦੇ ਆਪਾਂ 1 ਨੰਬਰ ਰੇਲਵੇ ਸਟੇਸ਼ਨ 'ਤੇ ਖੜ੍ਹੇ ਹਾਂ, ਟ੍ਰੇਨ 'ਤੇ ਜਾਵਾਂਗੇ ਆਪਾਂ। ਆ ਦੇਖੋ ਜਿਹੜੀ ਕੱਲ੍ਹ ਮੈਂ ਤੁਹਾਨੂੰ ਦਿਖਾਈ ਸੀ ਦਿੱਲੀ, ਜਿਵੇਂ ਗਿਣਤੀ ਹੋ ਰਹੀ ਸੀ ਵੇਟਰਾਂ ਦੀ, ਅੱਜ ਇੱਥੇ ਵੀ ਹੋ ਰਹੀ ਹੈ। ਉਹ ਦਿੱਲੀ ਤੋਂ ਚੱਲਦੀ ਹੈ। ਆਹ ਦੇਖ ਸਕਦੇ ਹੋ 1 ਨੰਬਰ ਪਲੇਟਫਾਰਮ 'ਤੇ ਖੜ੍ਹੇ ਹਾਂ ਆਪਾਂ, ਇਸ ਟ੍ਰੇਨ 'ਤੇ ਜਾਵਾਂਗੇ ਸ਼੍ਰੀਨਗਰ ਤੱਕ। ਦਿਖਾਉਂਦੇ ਹਾਂ ਤੁਹਾਨੂੰ ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ। ਤੇ ਖਾਣ ਪੀਣ ਦੀ ਵੀ ਸੁਵਿਧਾ ਦੇਖ ਸਕਦੇ ਹੋ ਤੁਸੀਂ, ਕੈਟਰਿੰਗ ਦਾ ਸਮਾਨ ਪਿਆ, ਕਰਿਆਨੇ ਦਾ ਸਮਾਨ ਪਿਆ, ਖਾਣ ਪੀਣ ਦੀ ਵੀ ਫੈਸਿਲਿਟੀ ਹੈਗੀ ਹੈ। ਤੇ ਆਹ ਦੇਖੋ, ਤੇ ਆਪਣੀ ਟ੍ਰੇਨ 8:10 'ਤੇ ਚੱਲੂਗੀ। ਅੱਜ ਤੁਹਾਨੂੰ ਦਿਖਾਵਾਂਗੇ ਦੁਨੀਆ ਦਾ ਸਭ ਤੋਂ ਵੱਡਾ ਉੱਚਾ ਬ੍ਰਿਜ, ਯਾਨੀ ਕਿ ਪੁਲ। ਚਲੋ ਨਾਲ ਜੁੜੇ ਰਹੋ, ਦੇਖਦੇ ਰਹੋ ਵੀਡੀਓ ਪੂਰੀ ਤੇ ਸ਼ੇਅਰ ਵੀ ਕਰਿਓ। ਗੇਟ ਓਪਨ ਹੋ ਗਏ, ਲੋਕ ਲੱਗੇ ਚੜ੍ਹਨ, ਜਿੰਨੀਆਂ ਵੀ ਯਾਤਰੀ ਸੀ, ਸਵਾਰੀਆਂ ਸੀ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਵੀ ਚੱਲਦੇ ਹਾਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਅੰਦਰ ਦਾ ਕੀ ਮਾਹੌਲ ਹੈ, ਠੀਕ ਹੈ। ਇਹ ਆਪਾਂ ਆਹ ਦੇਖੋ ਸਾਰੇ ਚੜ੍ਹਨ ਲੱਗੇ, ਗੇਟ ਓਪਨ ਹੋ ਗਏ। ਤੇ ਆਪਣੀ ਵੀ ਸੀਟ 48 ਨੰਬਰ, ਆਪਾਂ ਵੀ ਦੇਖਦੇ ਹਾਂ ਜਾ ਕੇ ਅੰਦਰ ਕਿਹੋ ਜਿਹੀ ਸੀਟ ਹੈ। ਆਪਾਂ ਵੀ ਐਂਟਰੀ ਕਰਨ ਲੱਗੇ ਹਾਂ ਅੰਦਰ ਤੇ ਚੱਲਦੇ ਹਾਂ। ਦੇਖਿਓ ਮਾੜਾ ਏਸੀ ਉਸੀ ਦਾ ਫੁੱਲ ਛੱਡਿਆ ਹੋਇਆ। ਆਹ ਦੇਖੋ ਇਸ ਤਰ੍ਹਾਂ ਦੀ ਟ੍ਰੇਨ ਹੈ, ਘੈਂਟ ਹੈ। ਬਾਥਰੂਮ ਬੂਥਰੂਮ ਵੀ ਦਿੱਤੇ ਹੋਏ ਆ। ਆਹ ਦੇਖੋ ਪੂਰੇ ਵਧੀਆ ਘੈਂਟ ਹੈ। ਆ ਇੱਧਰ ਦੂਜਾ ਡੱਬਾ ਹੈ। ਆਪਣਾ ਹੈਗਾ 48 ਨੰਬਰ ਸੀਟ ਆ ਸੀਗਾ ਤੇ ਆਹ ਆਪਣੀ ਸੀਟ ਹੈ। ਸਮਾਨ ਸਮੂਨ ਰੱਖਣ ਨੂੰ ਵੀ ਵਧੀਆ ਜਗ੍ਹਾ ਹੈ ਪੂਰੀ ਐਨ। ਆਹ ਦੇਖੋ ਕਿੰਨਾ ਕਿੰਨਾ ਸਮਾਨ ਹੈ ਸਾਰਿਆਂ ਕੋਲ। ਆਹ ਇਸ ਤਰ੍ਹਾਂ ਇੱਧਰ ਵੀ ਦੇਖੋ, ਘੈਂਟ ਹੈ ਟ੍ਰੇਨ। ਇੱਕ ਹੋਰ ਚੀਜ਼ ਦਿਖਾਉਣਾ ਤੁਹਾਨੂੰ ਮੈਂ, ਆਹ ਫੁੱਟ ਰੈਸਟ ਹੈ, ਇਹਨੂੰ ਉੱਪਰ ਵੀ ਕਰ ਸਕਦੇ ਹੋ ਤੁਸੀਂ, ਠੀਕ ਹੈ, ਆਪਦੇ ਹਿਸਾਬ ਨਾਲ ਐਡਜਸਟਮੈਂਟ ਕਰ ਸਕਦੇ ਹੋ। ਅਤੇ ਇੱਕ ਆਹ ਦੇਖੋ, ਆਹ ਲੱਗਿਆ ਹੋਇਆ ਨਾ, ਜਿਵੇਂ ਕੁਛ ਚੀਜ਼ ਧਰ ਕੇ ਖਾਣੀ ਹੈ ਤੁਸੀਂ, ਇਹਨੂੰ ਖੋਲ੍ਹੋ, ਇਹਦੇ ਵਿੱਚੋਂ ਆਹ ਕੱਢੋ, ਇਸ ਤਰ੍ਹਾਂ ਕਰ ਲਓ, ਉਹ ਤੋਂ ਬਾਅਦ ਇਸ ਤਰ੍ਹਾਂ, ਠੀਕ ਹੈ, ਫਿਰ ਇਸ ਤਰ੍ਹਾਂ ਟੇਬਲ ਬਣ ਗਿਆ, ਤੁਸੀਂ ਕੁਛ ਵੀ ਰੱਖ ਕੇ ਖਾ ਸਕਦੇ ਹੋ। ਇੱਧਰ ਵੀ ਐਵੇਂ ਹੀ ਹੈ, ਇੱਧਰਲਾ ਤੁਹਾਨੂੰ ਦਿਖਾ ਦਿੰਦਾ ਮੈਂ ਬੰਦ ਕਰਕੇ। ਆਹ ਦੇਖੋ, ਇਸ ਤਰ੍ਹਾਂ ਬੰਦ ਹੋ ਜਾਂਦਾ, ਇਹਨੂੰ ਵੀ ਚੱਲ ਆਪਾਂ ਬੰਦ ਕਰ ਦਿੰਦੇ ਹਾਂ। ਆਹ ਦੇਖੋ, ਆਹ ਲਓ, ਬੰਦ ਹੋ ਗਿਆ। ਬਹੁਤ ਘੈਂਟ ਚੀਜ਼ ਹੈ, ਸੀਟ ਸੂਟ ਵਧੀਆ ਐਨ ਪੂਰੀ ਫੁੱਲ। ਅਤੇ ਸ਼ੀਸ਼ਾ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ, ਕੋਈ ਨਹੀਂ, ਇੱਥੋਂ ਦੀ ਦਿਖਾਈ ਦੇਵਾਂਗੇ ਤੁਹਾਨੂੰ ਵੱਡਾ ਜਿਹੜਾ ਹਾਈ ਬ੍ਰਿਜ, ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ ਹੈ। ਆਹ ਕੁਛ ਡਿਟੇਲ ਦਿੱਤੀ ਹੋਈ ਹੈ, ਜਿਵੇਂ ਸੀਟ ਤੁਸੀਂ ਕੋਈ ਜਿਵੇਂ ਵੀ ਕਰਨੀ ਹੈ ਉਵੇਂ ਕਰ ਸਕਦੇ ਹੋ। ਚੱਲੀ ਨਹੀਂ, ਨਿਊਜ਼ ਪੇਪਰ ਆ ਗਿਆ, ਮੈਨੂੰ ਤਾਂ ਪੜ੍ਹਨਾ ਤਾਂ ਆਉਂਦਾ ਨਹੀਂ ਯਾਰ, ਮੈਂ ਕੀ ਕਰੂੰਗਾ ਇਹਦਾ। ਲੈ ਇੰਗਲਿਸ਼ ਪੜ੍ਹਨੀ ਨਹੀਂ ਆਉਂਦੀ ਆਪਾਂ ਨੂੰ। ਲੈ ਵੀ ਅਖਬਾਰ ਦੇਣ ਆਇਆ ਸੀ ਬੰਦਾ, ਅਮਰ ਉਜਾਲਾ ਅਤੇ ਟਾਈਮਸ ਆਫ ਇੰਡੀਆ। ਆਪਾਂ ਨੂੰ ਨਾ ਇੰਗਲਿਸ਼ ਆਉਂਦੀ ਹੈ ਨਾ ਹਿੰਦੀ ਆਉਂਦੀ ਹੈ, ਆਪਾਂ ਕੀ ਕਰਾਂਗੇ ਇਹਦਾ, ਠੀਕ ਹੈ। ਹਿੰਦੀ ਵੀ ਥੋੜ੍ਹੀ ਮੋਟੀ ਆਉਂਦੀ ਹੈ। ਸੋ ਟ੍ਰੇਨ ਚੱਲਣ ਤੋਂ ਪਹਿਲਾਂ 8-9 ਮਿੰਟ ਪਹਿਲਾਂ ਇੱਕ ਅਖਬਾਰ ਆ ਗਿਆ ਅੱਜ ਦਾ।
आप इस समय विश्व के सबसे ऊंचे railway arch bridge Chenab bridge के ऊपर से यात्रा कर रहे हैं, जिसकी ऊंचाई 359 मीटर है। यह पेरिस के प्रसिद्ध एफिल टॉवर से भी ऊंचा है। यह अद्वितीय ब्रिज न केवल अपनी ऊंचाई के लिए जाना जाता है, बल्कि यह 200
ਲੈ ਵੀਰ, ਆ ਗਿਆ ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ। ਆ ਦੇਖ ਸਕਦੇ ਹੋ ਤੁਸੀਂ, ਕੇਬਲ ਲੱਗੀ ਹੋਈ ਹੈ, ਆ ਦੇਖੋ।
सक्षम है। इसका डिजाइन जोन 5 स्तर के भूकंप को भी झेलने में सक्षम है, जो इसकी मजबूती और सुरक्षा का प्रमाण है।
ਲੈ ਵੀ ਚਨਾਬ ਬ੍ਰਿਜ ਆ ਗਿਆ, ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ ਦਿਖਾ ਰਿਹਾ ਤੁਹਾਨੂੰ।
चिनाब ब्रिज केवल इंजीनियरिंग की मिसाल नहीं है, बल्कि यह नए भारत की
ਲੈ ਵੀ ਸ਼ੁਰੂ ਹੋ ਗਿਆ, ਆ ਦੇਖੋ, ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ ਦਿਖਾ ਰਿਹਾ ਤੁਹਾਨੂੰ,
प्रतीक है।
ਚਨਾਬ ਬ੍ਰਿਜ।
यह ब्रिज पूरे विश्व में भारतीय
ये नदी है,
ਚਨਾਬ ਨਦੀ ਹੈ।
ये नदी है ये।
आप यात्रीगण कृपया ध्यान दें, आप इस समय विश्व के सबसे ऊंचे railway arch bridge Chenab bridge के ऊपर से यात्रा कर रहे हैं, जिसकी ऊंचाई 359 मीटर है। यह पेरिस के प्रसिद्ध एफिल टॉवर से भी ऊंचा है।
11-1200 फीट।
यह अद्वितीय ब्रिज न केवल अपनी ऊंचाई के लिए जाना जाता है, बल्कि यह 266 किलोमीटर प्रति घंटा की तेज हवाओं का सामना करने में सक्षम है। इसका डिजाइन जोन 5 स्तर के भूकंप को भी झेलने में सक्षम है, जो इसकी मजबूती और सुरक्षा का प्रमाण है।
Chenab bridge केवल इंजीनियरिंग की मिसाल नहीं है, बल्कि यह नए भारत की प्रगति और सामर्थ्य का भी प्रतीक है। हमें गर्व है कि यह ब्रिज पूरे विश्व में भारतीय इंजीनियरिंग की उत्कृष्टता को
ਨਾਸ਼ਤਾ ਲੈ ਕੇ ਵੀ ਆ ਗਿਆ ਬੰਦਾ ਇਹ। ਆ ਦੇਖੋ, ਇੱਧਰ ਦੇਤਾ ਵੀਰ ਨੂੰ।
Ladies and gentlemen, we are now crossing the world's highest railway arch bridge, the Chenab Bridge.
ਹਾਂ, ਚਾਹ ਪਾਣੀ ਦਾ ਵੀ ਪੂਰਾ ਜੁਗਾੜ ਹੈ। ਇਹ ਟਿਕਟ 'ਚ ਹੀ ਲੱਗਦੇ ਆ ਪੈਸੇ, ਐਕਸਟਰਾ ਨਹੀਂ ਦੇਣੇ ਪੈਂਦੇ, ਸਾਰਾ ਕੁਝ ਟਿਕਟ 'ਚ ਹੀ ਹੁੰਦਾ। ਠੀਕ ਹੈ, ਆਪਾਂ ਨੂੰ ਵੀ ਦਊਗਾ ਇਹ ਚਾਹ। ਹਲੋ,
This robust structure can withstand extreme seismic and weather conditions, ensuring your safe journey. Enjoy this historic moment.
ਇਹ ਚਾਹ ਬਣਾਉਣ ਦਾ ਸਮਾਨ ਹੈ ਸਾਰਾ। 2 ਕੱਪ ਦਿੱਤੇ ਆ ਤੇ ਤੁਹਾਨੂੰ ਮੈਂ ਚਾਹ ਵੀ ਬਣਾ ਕੇ ਦਿਖਾਉਣਾ ਕਿਵੇਂ ਬਣੂਗੀ। ਉਹ ਆ ਰਿਹਾ ਦੇਖੋ ਵੀਰ ਆਪਣਾ ਗਰਮ ਪਾਣੀ ਲੈ ਕੇ। ਆਹ ਦੇਖੋ, ਇਹ ਗਰਮ ਪਾਣੀ 'ਚ ਇਹ ਸਿਸਟਮ ਸਾਰਾ ਘੋਲਣਾ ਹੁੰਦਾ, ਫਿਰ ਚਾਹ ਬਣੂਗੀ। ਉਹ ਵਗ ਗਿਆ, ਸ਼ਾਇਦ ਪਾਣੀ ਖਤਮ ਹੋ ਗਿਆ, ਆਊਗਾ ਦੁਬਾਰਾ। ਆ ਦੇਖਿਓ, ਟਰੋਲੀ ਨਾਲ ਸਰਵਿਸ ਕਰਦੇ ਆ ਚਲਦੀ ਟ੍ਰੇਨ 'ਚ ਵੀ। ਆ ਟਰੋਲੀ ਲੈ ਕੇ ਜਾਣ ਲੱਗ ਰਿਹਾ ਬੰਦਾ ਤੇ ਟਰੋਲੀ ਨਾਲ ਸਰਵਿਸ ਕਰਦੇ ਆ, ਜਿਵੇਂ ਵੱਡੇ ਵੱਡੇ ਵਿਆਹਾਂ 'ਚ ਹੁੰਦਾ ਇਸ ਤਰ੍ਹਾਂ ਟ੍ਰੇਨ 'ਚ। ਉਹ ਗਿਆ ਲੈ ਕੇ। ਲੈ ਵੀਰ, ਚਾਹ ਵਾਲਾ ਪੂਰਾ ਸਮਾਨ ਆ ਗਿਆ ਆਪਣੇ ਕੋਲ, ਗਰਮ ਪਾਣੀ ਵੀ ਆ ਗਿਆ। ਠੀਕ ਹੈ, ਤੇ ਹੁਣ ਮੈਂ ਤੁਹਾਨੂੰ ਚਾਹ ਬਣਾ ਕੇ ਦਿਖਾਉਂਦਾ। ਇਸ ਤਰ੍ਹਾਂ ਇਹਦੇ ਵਿੱਚ ਪੈ ਜੂ ਇਹ ਸਾਰਾ ਸਿਸਟਮ। ਆਹ ਦੇਖੋ, ਠੀਕ ਹੈ, ਜਿੰਨਾ ਮਰਜ਼ੀ ਪਾ ਲਓ, ਆਦਾ ਉੱਦਾ ਸਾਰਾ ਕੁਝ ਮਿਕਸ ਕੀਤਾ ਹੋਇਆ ਇਹਦੇ ਵਿੱਚ। ਚਾਹ ਵਾਲਾ ਸਾਰਾ ਸਿਸਟਮ ਜਿੰਨਾ ਵੀ ਹੁੰਦਾ ਸਾਰਾ ਇਹਦੇ ਵਿੱਚ ਮਿਕਸ ਕੀਤਾ ਹੋਇਆ। ਇਹਨੂੰ ਘੋਲ ਲਓ, ਆਹ ਦੇਖੋ ਬਣ ਗਈ ਚਾਹ। ਠੀਕ ਹੈ, ਆਪਣੇ ਘਰੇ ਘੰਟਾ ਲੱਗ ਜਾਂਦਾ ਚਾਹ ਬਣਾਉਣ 'ਤੇ, ਇੱਥੇ 1 ਮਿੰਟ 'ਚ ਚਾਹ ਬਣ ਗਈ। ਆਹ ਮਸਾਲਾ ਜਿੰਨਾ ਤੁਸੀਂ ਪਾਉਣਾ ਉਨਾ ਪਾ ਸਕਦੇ ਹੋ। ਠੀਕ ਹੈ, ਆਪਦੇ ਹਿਸਾਬ ਨਾਲ ਟੇਸਟ ਬਣਾ ਸਕਦੇ ਹੋ। ਅਤੇ ਆਹ ਹੈਗਾ ਬਿਸਕੁਟ। ਚਾਹ ਪੀ ਕੇ ਉਹ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਮਤਲਬ ਕਿ ਕਿਹੋ ਜਿਹਾ ਟੇਸਟ ਸੀਗਾ ਇਹਦਾ। ਸੋ ਬਿਸਕੁਟ ਸਵਾਦ ਹੈ, ਪਰ ਚਾਹ ਦਾ ਟੇਸਟ ਨਹੀਂ ਵਧੀਆ ਹੈਗਾ, ਕਿਉਂਕਿ ਆਪਾਂ ਪਿੰਡਾਂ ਵਾਲੇ ਹਾਂ ਔਰ ਇੰਨਾ ਵਧੀਆ ਨਹੀਂ ਹੈਗਾ ਚਾਹ ਦਾ ਟੇਸਟ। ਮਤਲਬ ਇੱਧਰਲੇ ਹਿਸਾਬ ਨਾਲ ਵਧੀਆ, ਜਿਹੀ ਜੀ ਲੋਕ ਪੀਂਦੇ ਨੇ ਆਪਦੇ ਉੱਦੇ ਜਿਹੀ ਵਾਲੀ। ਮਸਾਲਾ ਜਿਹਾ ਵਾਹਵਾ ਪਾ ਰੱਖਿਆ। ਬਿਸਕੁਟ ਬਹੁਤ ਘੈਂਟ ਨੇ। ਸੋ ਅੱਗੇ ਮਿਲਦੇ ਹਾਂ ਬਨੀਹਾਲ ਦੇ, ਦੱਸੂ ਮੈਂ ਤੁਹਾਨੂੰ ਹੋਰ ਕੀ ਕੀ ਦਿੰਦੇ ਨੇ ਇਹ ਰੇਲਵੇ 'ਚ, ਮਤਲਬ ਟ੍ਰੇਨ 'ਚ। ਲੈ ਵੀਰ, ਚਾਹ ਦਾ ਟੇਸਟ ਕੁਝ ਜ਼ਿਆਦਾ ਵਧੀਆ ਨਹੀਂ ਸੀ, ਬਿਸਕੁਟ ਬਹੁਤ ਘੈਂਟ ਸੀਗਾ। ਇਹ 'ਚ ਨਾ ਤਾਂ ਮਿੱਠਾ ਹੈਗਾ, ਨਾ ਹੀ ਚਾਹ ਪੱਤੀ ਦਾ ਟੇਸਟ ਆ ਰਿਹਾ, ਵੈਸੇ ਇੱਕ ਹਲਕਾ ਜਿਹਾ ਅਦਰਕ ਦਾ ਟੇਸਟ ਆ ਰਿਹਾ ਅਤੇ ਨੋਰਮਲੀ ਚਾਹ ਪੱਤੀ ਦਾ, ਬਸ ਮਿੱਠਾ ਤਾਂ ਹੈ ਹੀ ਨਹੀਂ ਗਾ। ਠੀਕ ਹੈ, ਅਤੇ ਠੀਕ ਸੀਗੀ ਚਾਹ ਵੀ, ਚਲੋ ਵਧੀਆ ਚੱਲਦੀ ਟ੍ਰੇਨ 'ਚ ਇੰਨਾ ਅਰੇਂਜਮੈਂਟ ਹੈ। ਸੋ ਅੱਗੇ ਦਿਖਾਉਂਦਾ ਮੈਂ ਤੁਹਾਨੂੰ ਕੀ ਕੀ ਦਿੰਦੇ ਨੇ, ਕੀ ਕੀ ਮਿਲਦਾ ਇਸ ਟ੍ਰੇਨ 'ਚ।
ਫਾਸਟ ਵੀ ਆ ਗਿਆ, ਆ ਦੇਖ ਸਕਦੇ ਹੋ ਤੁਸੀਂ, ਸਰਵ ਕਰਨ ਲੱਗਿਆ ਹੋਇਆ ਵੀਰ ਆਪਣਾ। ਆ ਦੇਖੋ, ਠੀਕ ਹੈ, ਆ ਦੇਖੋ, ਇਹ ਆ ਗਿਆ ਆਪਣਾ ਬ੍ਰੇਕਫਾਸਟ। ਦੇਖਦੇ ਹਾਂ ਜੀ ਕੀ ਕੀ ਹੈ। ਇੱਕ ਤਾਂ ਕੇਲਾ ਪਿਆ, ਆ ਦੇਖੋ, ਤੇ ਇੱਕ ਚੀਜ਼ ਹੈਗੀ ਹੈ ਮੈਨੂੰ ਲੱਗਦਾ। ਲੈ ਫਿਰ ਜਿਹੜੀਆਂ ਜਿਹੜੀਆਂ ਇਹਨਾਂ ਨੇ ਬ੍ਰੇਕਫਾਸਟ ਚੀਜ਼ਾਂ ਦਿੱਤੀਆਂ, ਉਹਨਾਂ ਦਾ ਮੈਨੂੰ ਨਾਮ ਵੀ ਨਹੀਂ ਪਤਾ ਹੈਗਾ, ਠੀਕ ਹੈ। ਇਹ ਇੱਕ ਲੱਗ ਰਿਹਾ ਥੋੜ੍ਹਾ ਜਿਹਾ ਜਿਵੇਂ ਆਪਣੇ ਸੂਜੀ ਦਾ ਕੜਾਹ ਜਿਹਾ ਹੁੰਦਾ, ਪਰ ਇਹ 'ਚ ਨੂਣ ਮਿਰਚ ਹੈ, ਠੀਕ ਹੈ। ਇਹਦਾ ਮੈਨੂੰ ਪਤਾ ਇਹ ਕਟਲਸ ਹੈ। ਅਤੇ ਇੱਕ ਆਹ ਦਿੱਤੀ ਇਹਨਾਂ ਨੇ ਕਚੋਰੀ ਜੀ, ਅਤੇ ਆਹ ਜਵਾਕਾਂ ਦੇ ਖਾਣ ਵਾਲਾ ਪਾਸਤਾ, ਇਹਦੇ ਨਾਲ ਆਹ ਸੌਸ ਵੀ ਦਿੱਤੀ ਹੈ, ਇੱਕ ਕੇਲਾ ਹੋ ਗਿਆ, ਠੀਕ ਹੈ। ਅਤੇ ਕੁਛ ਆਈਟਮਾਂ ਦਾ ਤਾਂ ਮੈਨੂੰ ਨਾਮ ਹੀ ਨਹੀਂ ਪਤਾ ਹੈਗਾ। ਸੋ ਇਹ ਵੀ ਆਪਸ਼ਨ ਹੋਣੀ ਚਾਹੀਦੀ ਹੈ ਨਾ ਵੀ ਜਿਹੜਾ ਜਿਹਨੇ ਕੁਛ ਖਾਣਾ ਪੀਣਾ। ਚਲੋ ਹੁਣ ਜਿਹੜਾ ਕੁਛ ਦੇ ਤਾ ਖਾਂਦੇ ਹਾਂ ਆਪਾਂ, ਦੱਸਦਾ ਮੈਂ ਤੁਹਾਨੂੰ ਕੀ ਟੇਸਟ ਟੂਸਟ ਸੀ ਇਹਨਾਂ 'ਚ। ਫਿਰ ਆਪਣੀ ਟ੍ਰੇਨ ਹੈ ਬਨੀਹਾਲ ਰੇਲਵੇ ਸਟੇਸ਼ਨ ਪਹੁੰਚ ਗਈ। ਕੱਟੜਾ ਤੋਂ ਚੱਲੀ ਸੀ, ਪਹਿਲਾ ਸਟੋਪੇਜ ਆਇਆ ਇਹਦਾ ਬਨੀਹਾਲ। ਇਹ ਤੋਂ ਬਾਅਦ ਜਿਹੜੀਆਂ ਟਨਲ ਬਹੁਤ ਘੱਟ ਜਾਣਗੀਆਂ, ਕਿਉਂਕਿ ਸੁਰੰਗਾਂ ਸਰੰਗਾਂ ਬਹੁਤ ਇੱਕੋ ਹੀ ਆਊਗੀ, ਉਹ ਤੋਂ ਬਾਅਦ ਨਹੀਂ ਆਉਂਦੀ ਗੀ। ਅਤੇ ਉਹ ਦੇਖ ਸਕਦੇ ਹੋ ਤੁਸੀਂ ਕਿੱਡੇ ਉੱਚੇ ਉੱਚੇ ਪਹਾੜ ਹੈ। ਲੈ ਵੀਰ ਆ ਗਿਆ ਬਨੀਹਾਲ ਦਾ ਰੇਲਵੇ ਸਟੇਸ਼ਨ, ਆ ਦੇਖ ਸਕਦੇ ਹੋ ਤੁਸੀਂ। ਕੱਟੜਾ ਤੋਂ ਚੱਲ ਕੇ ਬਨੀਹਾਲ ਆਪਣੀ ਟ੍ਰੇਨ ਪਹੁੰਚ ਗਈ। ਇੱਥੇ ਇੱਕ ਦਾ ਸਟੋਪੇਜ ਹੈਗਾ, 1 ਨੰਬਰ ਪਲੇਟਫਾਰਮ 'ਤੇ ਆਈ ਹੈ ਇਹ। ਇਹ ਮੇਨ ਗੇਟ ਹੈ ਬਨੀਹਾਲ ਰੇਲਵੇ ਸਟੇਸ਼ਨ ਦਾ। ਆਹ ਦੇਖੋ, 9:45 ਹੋ ਚੁੱਕੇ ਨੇ। ਲੈ ਵੀਰ ਬਨੀਹਾਲ ਰੇਲਵੇ ਸਟੇਸ਼ਨ 'ਤੇ ਆਪਣੀ ਟ੍ਰੇਨ ਰੁਕੀ ਹੋਈ ਆ, ਦੇਖ ਸਕਦੇ ਹੋ ਬਨੀਹਾਲ ਰੇਲਵੇ ਸਟੇਸ਼ਨ ਹੈ। ਸਾਰੇ ਸੈਲਫੀਆਂ ਲੈਣ ਲੱਗੇ ਹੋਏ ਆ। ਇੱਥੇ ਸਟੋਪੇਜ ਇਹਦਾ। ਬਨੀਹਾਲ ਰੇਲਵੇ ਸਟੇਸ਼ਨ 'ਤੇ ਆਪਣੀ ਟ੍ਰੇਨ ਖੜ੍ਹੀ ਆ। ਦੇਖੋ ਐਡੇ ਐਡੇ ਪਹਾੜਾਂ ਨੂੰ ਕੱਟ ਕੇ ਰਸਤਾ ਬਣਾਇਆ ਗਿਆ, ਕਿੰਨੇ ਉੱਚੇ ਉੱਚੇ ਪਹਾੜਾਂ ਵਿੱਚ ਦੀ ਆਈ ਹੈ ਇਹ। ਆਹ ਦੇਖੋ, ਆ ਪਿੱਛੇ ਦੇਖੋ ਐਡੇ ਐਡੇ ਪਹਾੜਾਂ ਵਿੱਚ ਦੀ ਆਈ ਹੈ ਇਹ। ਉਹ ਦੇਖ ਲਓ ਕਿੰਨੇ ਉੱਚੇ ਉੱਚੇ ਪਹਾੜ ਨੇ, ਇਹਨਾਂ ਦੇ ਵਿੱਚ ਦੀ ਸੁਰੰਗਾਂ ਬਣੀਆਂ ਹੋਈਆਂ ਨੇ, ਟਨਲਾਂ ਬਣੀਆਂ ਹੋਈਆਂ ਨੇ, ਉਹਨਾਂ ਵਿੱਚ ਦੀ ਆਈ ਹੈ ਇਹ ਵੰਦੇ ਭਾਰਤ ਆਪਣੀ ਟ੍ਰੇਨ। ਵੰਦੇ ਭਾਰਤ ਜਿਹੜੀ ਟ੍ਰੇਨ ਹੈ ਬਿਲਕੁਲ ਹੀ ਬਹੁਤ ਹੀ ਸਿਕਿਉਰਿਟੀ ਦੇ ਨਾਲ ਚੱਲਦੀ ਹੈ, ਕੋਈ ਵੀ ਉਨੀ ਇੱਕੀ ਨਹੀਂ ਹੈਗਾ ਸਿਕਿਉਰਿਟੀ ਨੂੰ ਲੈ ਕੇ। ਪੂਰੀ ਮੁਸਤੈਦੀ ਨਾਲ ਜਿੰਨੇ ਵੀ ਜਵਾਨ ਨੇ ਆਰਮੀ ਦੇ ਨੇ ਜਾਂ ਜੇਕੇ ਪੁਲਿਸ ਦੇ ਨੇ, ਸਾਰੇ ਪੂਰੇ ਆਪਦੀ ਡਿਊਟੀ ਪੂਰੀ ਕਰਦੇ ਆ। ਆਹ ਦੇਖੋ ਕਿੰਨੀ ਸਿਕਿਉਰਿਟੀ ਲੱਗੀ ਹੋਈ ਹੈ ਟ੍ਰੇਨ ਦੇ ਵਿੱਚ ਵੀ। ਆਰਮੀ ਦੇ ਜਿਹੜੇ ਜਵਾਨ ਨੇ ਉਹ ਨੇ, ਜਿਹੜਾ ਉਹ ਖੜ੍ਹਿਆ ਸਾਹਮਣੇ, ਉਹ ਟ੍ਰੇਨ ਦੇ ਵਿੱਚ ਹੀ ਸੀਗਾ।
ਲੈ ਵੀਰ, ਆਪਣੀ ਟ੍ਰੇਨ ਚੱਲੀ ਸੀ ਕਟੜੇ ਤੋਂ, ਠੀਕ ਹੈ। ਤੇ ਕੱਟੜੇ ਤੋਂ ਚੱਲਣ ਤੋਂ ਬਾਅਦ 2 ਘੰਟਿਆਂ ਦਾ ਸਫ਼ਰ ਸੀ ਸਾਰਾ, ਠੀਕ ਹੈ। ਕਟੜੇ ਤੋਂ ਬਨੀਹਾਲ ਤੱਕ ਦਾ 2 ਘੰਟਿਆਂ ਦਾ ਸਫ਼ਰ ਹੈ, ਐਂ ਲਾ ਲਓ ਇੱਕ ਤਰ੍ਹਾਂ ਦਾ। ਤਾਂ ਸਾਰਾ ਉਹ ਸਰੁੰਗਾਂ 'ਚ ਸੀਗਾ, ਠੀਕ ਹੈ। ਇੱਕ ਸਰੁੰਗ ਆ ਗਈ, ਇੱਕ ਵਗ ਗਈ, ਇੱਕ ਆ ਗਈ, ਇੱਕ ਵਗ ਗਈ। ਤੇ ਇਹ ਤੋਂ ਬਾਅਦ ਹੁਣ ਇਸ ਟਾਈਮ ਆਪਾਂ ਖੜ੍ਹੇ ਹਾਂ ਬਨੀਹਾਲ ਰੇਲਵੇ ਸਟੇਸ਼ਨ 'ਤੇ। ਤੇ ਇਹ ਤੋਂ ਬਾਅਦ ਜਿਹੜੇ ਆਉਣਗੇ, ਇੱਕ ਟਨਲ ਆਊਗੀ, ਉਹ ਤੋਂ ਬਾਅਦ ਨਹੀਂ ਆਉਂਦੀ ਹੈਗੀ। ਸ਼੍ਰੀਨਗਰ ਤੱਕ ਪਲੇਨ ਏਰੀਆ, ਮੈਦਾਨੀ ਏਰੀਆ, ਠੀਕ ਹੈ। ਤੇ ਮਿਲਦੇ ਹਾਂ ਅੱਗੇ ਸ਼੍ਰੀਨਗਰ ਤੇ ਮਤਲਬ ਬਨੀਹਾਲ ਤੋਂ ਆਪਣੀ ਟ੍ਰੇਨ ਚੱਲਣ ਵਾਲੀ ਹੈ। ਤੇ ਤੁਸੀਂ ਇਸ ਨੂੰ ਘੁਮਾ ਕੇ ਇਸ ਤਰ੍ਹਾਂ ਬਾਹਰ ਦੇ ਨਜ਼ਾਰੇ ਲੈ ਸਕਦੇ ਹੋ, ਠੀਕ ਹੈ। ਦੇਖ ਬੱਚੇ ਖੇਡਣ ਲੱਗ ਰਹੇ ਨੇ, ਉਹਨਾਂ ਨੇ ਸੀਟ ਦਾ ਮੂੰਹ ਹੈ ਜਿਹੜਾ ਮਤਲਬ ਸ਼ੀਸ਼ੇ ਵਾਲੀ ਸਾਈਡ ਕਰ ਲਿਆ। ਇਸ ਤਰ੍ਹਾਂ ਵੀ ਤੁਸੀਂ ਬਹਿ ਸਕਦੇ ਹੋ ਸੀਟ 'ਤੇ, ਇਹ ਚਾਰੇ ਪਾਸੇ ਘੁੰਮ ਜਾਂਦੀ ਹੈ। ਇੱਧਰ ਆਪਣਾ ਭਰਾ ਵੀ ਲੱਗ ਗਿਆ ਘੁਮਾਉਣ, ਆਹ ਦੇਖੋ ਉੱਧਰੋਂ ਜਵਾਕ ਵੀ ਲੱਗੇ ਹੋਏ ਆ। ਇਸ ਤਰ੍ਹਾਂ ਨਜ਼ਾਰੇ ਲੈਂਦੇ ਜਾਓ, ਟ੍ਰੇਨ ਪੂਰੀ ਫੁੱਲ। ਆਹ ਦੇਖੋ ਭਰਾ ਨੇ ਘੁਮਾ ਲਈ ਸੀਟ, ਇਸ ਤਰ੍ਹਾਂ ਵੀ ਘੁੰਮ ਜਾਂਦੀ ਹੈ, ਤੁਸੀਂ ਸ਼ੀਸ਼ੇ ਵਾਲੀ ਸਾਈਡ ਵੀ ਕਰ ਸਕਦੇ ਹੋ। ਬਹੁਤ ਹੀ ਘੈਂਟ ਬਣਾਈ ਹੈ ਵੰਦੇ ਭਾਰਤ ਜਿਹੜੀ ਇਹ ਟ੍ਰੇਨ ਬਣਾਈ ਹੈ। ਲੈ ਵੀਰ, ਬਨੀਹਾਲ ਤੋਂ ਵੀ ਆਪਣੀ ਟ੍ਰੇਨ ਚੱਲ ਪਈ, ਹੁਣ ਰੁਕੂਗੀ ਸ਼੍ਰੀਨਗਰ ਤੇ ਇੱਕ ਟਨਲ ਆਊਗੀ। ਉਹ ਬਹੁਤ ਸਾਰੀਆਂ ਵੀਡੀਓ 'ਚ ਤੁਸੀਂ ਦੇਖੀ ਵੀ ਹੋਣੀ, ਕਿਉਂਕਿ ਜਦੋਂ ਬਨੀਹਾਲ ਨਿਕਲਣ ਸਾਰ ਇੱਕ ਟਨਲ ਆਉਂਦੀ ਹੈ, ਉਹ ਵੀ ਕਾਫੀ ਲੰਬੀ ਹੈ, 15-16 ਕਿਲੋਮੀਟਰ ਦੀ ਹੈ। ਉਹ ਦਿਖਾਉਂਦਾ ਮੈਂ ਤੁਹਾਨੂੰ, ਆ ਜਾਓ ਟਨਲ 'ਤੇ ਮਿਲਦੇ ਹਾਂ। ਤੇ ਸਾਡੇ ਉੱਚੇ ਉੱਚੇ ਪਹਾੜਾਂ ਨੂੰ ਕੱਟ ਕੱਟ ਕੇ ਸੁਰੰਗਾਂ ਬਣਾ ਬਣਾ ਕੇ ਇਹਨਾਂ ਦੇ ਵਿੱਚ ਦੀ ਜਿਹੜੀ ਰੇਲਵੇ ਲਾਈਨ ਵਿਛਾਈ ਗਈ ਹੈ। ਆਹ ਦੇਖ ਸਕਦੇ ਹੋ ਕਿੱਡੇ ਕਿੱਡੇ ਪਹਾੜ ਨੇ, ਇਹਨਾਂ ਦੇ ਵਿੱਚ ਦੀ ਆਰਮੀ ਦੇ ਜਵਾਨ ਵੀ ਆਪਣੀ ਪੂਰੀ ਡਿਊਟੀ ਕਰਦੇ ਹੋਏ। ਅੱਗੇ ਮਿਲਦੇ ਹਾਂ ਆਪਾਂ ਟਨਲ 'ਚ। ਇਹ ਬਨੀਹਾਲ, ਠੀਕ ਹੈ, ਇੱਕ ਨਾਲ ਨਾਲ ਰੋਡ ਜਾ ਰਿਹਾ, ਇਹ ਜਿਹੜਾ ਲਾਈਨ ਦੇ ਥੱਲੋਂ ਦੀ ਪਰਲੀ ਸਾਈਡ ਟੱਪ ਜਾਊਗਾ। ਉਸ ਤੋਂ ਬਾਅਦ ਇਹ ਜਿਹੜਾ ਰੋਡ ਹੈ ਇਹ ਵੀ ਟਨਲ ਵਿੱਚ ਦੀ ਹੁੰਦਾ ਤੇ ਜਿਹੜੀ ਟ੍ਰੇਨ ਹੈ ਉਹ ਵੀ ਟਨਲ ਵਿੱਚ ਦੀ। ਆਹ ਸ਼੍ਰੀਨਗਰ ਵਾਲਾ ਹਾਈਵੇ ਹੈ, ਯਾਨੀ ਕਿ ਜੰਮੂ ਤੋਂ ਸ਼੍ਰੀਨਗਰ ਨੂੰ ਜਿਹੜਾ ਹਾਈਵੇ ਜਾਂਦਾ, ਜਿਹੜਾ ਤੁਸੀਂ ਦੇਖ ਰਹੇ ਹੋ। ਆਹ ਦੇਖੋ ਇੱਥੋਂ ਦੀ ਥੱਲੇ ਦੀ ਟੱਪ ਜਾਂਦਾ, ਉੱਤੋਂ ਦੀ ਟ੍ਰੇਨ। ਆਹ ਦੇਖੋ ਇਹ ਆ ਗਿਆ ਨੈਸ਼ਨਲ ਹਾਈਵੇ NH 44, ਪਤਾ ਨਹੀਂ ਸ਼ਾਇਦ ਇਹ ਵੀ ਨਾਮ ਹੈ। ਸੋ ਮਿਲਦੇ ਹਾਂ ਟਨਲ ਦੇ ਅੰਦਰ। 15 ਕਿਲੋਮੀਟਰ ਦੀ ਉਹ ਟਨਲ ਹੈ ਜਿਹੜੀ ਮੈਂ ਤੁਹਾਨੂੰ ਦਿਖਾਊਂਗਾ। ਹੋ ਗਿਆ ਰੋਡ ਸ਼੍ਰੀਨਗਰ ਨੂੰ, ਉਹ ਦੇਖ ਸਕਦੇ ਹੋ ਤੁਸੀਂ। 4x4 road ਨੇ ਸਾਰੇ ਇੱਥੇ। ਅੱਗੇ ਵੀ ਅੱਗੇ ਟਨਲ ਆਊਗੀ, ਉਹ ਤੋਂ ਮੈਂ ਤੁਹਾਨੂੰ ਦਿਖਾਉਂਦਾ। ਟ੍ਰੇਨ ਆਪਣੀ ਬਹੁਤ ਸਲੋ ਜਾ ਰਹੀ ਹੈ।
ਸਪੀਡ ਵੀ ਵੱਧਦੀ ਹੋਈ ਦੇਖੋ ਟ੍ਰੇਨ ਦੀ, ਹੋ ਗਈ ਫੁੱਲ ਸਪੀਡ ਤੇ। ਹੁਣ ਜਾਊ ਇਹ ਟਨਲ ਦੇ ਅੰਦਰ ਤੇ 15 ਕਿਲੋਮੀਟਰ ਦੀ ਟਨਲ ਹੈ ਉਹ। ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਕਿੰਨੀ ਸਪੀਡ ਫੜ ਲਈ ਥੋੜ੍ਹੇ ਜਿਹੇ ਟਾਈਮ 'ਚ ਹੀ। ਉਹ ਉੱਪਰ ਇੱਕ ਟਰੱਕ ਜਾ ਰਿਹਾ, ਕੋਈ ਰੋਡ ਹੈ ਲੋਕਲ। ਲੈ ਵੀ ਆ ਗਈ ਟਨਲ, ਇਹ 15 ਕਿਲੋਮੀਟਰ ਦੀ ਹੈ। ਜਿਹੜੇ ਤੁਸੀਂ ਟਨਲ ਦੇਖ ਰਹੇ ਹੋ, ਆ ਦੇਖ ਸਕਦੇ ਹੋ। ਤੇ ਇਹ ਟਨਲ ਟੱਪਣ ਤੋਂ ਬਾਅਦ ਹੀ ਮੌਸਮ ਵੀ ਚੇਂਜ ਹੋ ਜਾਂਦਾ ਹੈ, ਪੂਰਾ ਠੰਡਾ ਮੌਸਮ ਹੋ ਜਾਂਦਾ ਹੈ। ਜਿਵੇਂ ਕਿ ਕੱਟੜਾ 'ਚ ਵੀ ਥੋੜ੍ਹੀ ਗਰਮੀ ਸੀ, ਜੰਮੂ 'ਚ ਬਹੁਤ ਜ਼ਿਆਦਾ ਗਰਮੀ ਸੀ, ਪਰ ਇਹ ਟਨਲ ਟੱਪਣ ਤੋਂ ਬਾਅਦ ਪੂਰਾ ਮੌਸਮ ਹੀ ਚੇਂਜ ਹੋ ਜਾਂਦਾ ਹੈ। ਸਰਦੀਆਂ ਵੇਲੇ ਤਾਂ ਬਹੁਤ ਜ਼ਿਆਦਾ। ਲੈ ਵੀ ਜਿਹੜੀ ਗੁਫਾ ਸੀ ਖਤਮ ਹੋ ਗਈ, ਹੁਣ ਆਊਗਾ ਕਾਜੀਕੁੰਡ ਤੇ ਅਨੰਤਨਾਗ, ਉਹ ਤੋਂ ਬਾਅਦ ਸ਼੍ਰੀਨਗਰ। ਠੀਕ ਹੈ, ਅਨੰਤਨਾਗ ਤੇ ਕਾਜੀਕੁੰਡ ਇਹ ਟ੍ਰੇਨ ਰੁਕਦੀ ਨਹੀਂ, ਮਿਲਦੇ ਆ ਸ਼੍ਰੀਨਗਰ।
सेल्फी।
ਲੈ ਵੀ ਫਾਈਨਲੀ ਆਪਾਂ ਪਹੁੰਚ ਗਏ ਸ਼੍ਰੀਨਗਰ। ਆ ਗਿਆ ਰੇਲਵੇ ਸਟੇਸ਼ਨ ਸ਼੍ਰੀਨਗਰ ਦਾ। ਉਹ ਦੇਖੋ ਸਾਹਮਣੇ ਬੋਰਡ ਲੱਗਿਆ ਸ਼੍ਰੀਨਗਰ। ਮਾਤਾ ਵੈਸ਼ਨੋ ਦੇਵੀ ਤੋਂ ਆਪਾਂ ਚੱਲੇ ਸੀ, ਸ਼੍ਰੀਨਗਰ ਪਹੁੰਚ ਗਏ। ਰਾਈਟ ਟਾਈਮ ਆਪਣੀ ਟ੍ਰੇਨ ਆਈ ਹੈ। ਸੋ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਰੇਲਵੇ ਸਟੇਸ਼ਨ ਤੋਂ ਬਾਹਰ ਜਾ ਕੇ। ਆਹ ਦੇਖੋ, 3 ਨੰਬਰ ਪਲੇਟਫਾਰਮ ਤੇ ਆਈ ਹੈ। ਇੱਕੋ ਟ੍ਰੇਨ ਖੜੀ ਹੈ ਜਿਹੜੀ ਬਨੀਹਾਲ ਜਾਊਗੀ। ਇਹ ਲੋਕਲ ਟ੍ਰੇਨ ਹੈ, ਠੀਕ ਹੈ। ਇਹ ਪਹਿਲਾਂ ਦੀਆਂ ਚੱਲਦੀਆਂ ਨੇ, ਵੰਦੇ ਭਾਰਤ ਤੋਂ ਚੱਲੀ ਹੈ। ਆਹ ਦੇਖੋ, ਇਹ ਬਾਰਾਮੂਲਾ, ਬਨੀਹਾਲ, ਸੰਗਲਦਾਨ ਇੱਧਰ ਜਾਊਗੀ। ਸੋ ਆਪਾਂ ਉਤਰਦੇ ਹਾਂ ਹੁਣ ਸ਼੍ਰੀਨਗਰ ਰੇਲਵੇ ਸਟੇਸ਼ਨ ਤੇ।
ਲੈ ਵੀ ਰੁਕ ਗਈ ਫਾਈਨਲੀ ਸ਼੍ਰੀਨਗਰ ਆਪਣੀ ਟ੍ਰੇਨ ਤੇ ਚੱਲਦੇ ਹਾਂ ਬਾਹਰ। ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਬਾਹਰ ਦਾ ਮੌਸਮ ਕਿਹੋ ਜਿਹਾ। ਲੈ ਚੱਲਦੇ ਹਾਂ ਆਪਾਂ ਬਾਹਰ। ਸੈਂਸਰ ਨਾਲ ਖੁੱਲ੍ਹਦੇ ਆ ਗੇਟ ਵੀ, ਆਪਣੇ ਆਪ ਖੁੱਲ੍ਹ ਜਾਂਦੇ ਜਦੋਂ ਬੰਦਾ ਸਾਹਮਣੇ ਆਉਂਦਾ। ਉਤਰਦੇ ਹਾਂ ਰੇਲਵੇ ਸਟੇਸ਼ਨ ਸ਼੍ਰੀਨਗਰ। ਆ ਦੇਖੋ, ਬਹੁਤ ਸਾਰੀਆਂ ਸਵਾਰੀਆਂ ਇੱਥੇ ਉਤਰ ਗਈਆਂ ਕਿਉਂਕਿ ਇਹ ਅੱਗੇ ਜਾਂਦੀ ਨਹੀਂ ਗੀ। ਸੋ ਤਕਰੀਬਨ ਸਾਰੀ ਟ੍ਰੇਨ ਖਾਲੀ ਹੋ ਚੁੱਕੀ ਹੈ। ਆ ਦੇਖੋ, ਇੱਦੋਂ ਅੱਗੇ ਜਾਂਦੀ ਵੀ ਨਹੀਂ ਨਾ, ਇਸੇ ਕਰਕੇ। ਤੇ ਚੱਲਦੇ ਹਾਂ ਰੇਲਵੇ ਸਟੇਸ਼ਨ ਤੋਂ ਬਾਹਰ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬਾਹਰ ਦਾ ਮੌਸਮ। ਠੀਕ ਹੈ, ਵਧੀਆ। ਲੈ ਖੜੀ ਹੈ ਵੰਦੇ ਭਾਰਤ ਸਪੈਸ਼ਲੀ ਤੇ ਆਪਾਂ ਚੱਲਦੇ ਹਾਂ ਰੇਲਵੇ ਸਟੇਸ਼ਨ ਤੋਂ ਬਾਹਰ। ਆ ਦੇਖ ਸਕਦੇ ਹੋ। ਲੈ ਵੀ ਸ਼੍ਰੀਨਗਰ ਰੇਲਵੇ ਸਟੇਸ਼ਨ ਤੋਂ ਬਾਹਰ ਆਉਂਦੇ ਹੋਏ ਆਪਾਂ ਆ ਦੇਖ ਸਕਦੇ ਹੋ ਐਗਜ਼ਿਟ ਪੁਆਇੰਟ। ਇੱਧਰ ਹੈਗਾ ਟਿਕਟ ਘਰ, ਆਪਾਂ ਜਾਣਾ ਬਾਹਰ। ਆ ਦੇਖੋ, ਲੈ ਵੀ ਫਾਈਨਲੀ ਆਪਾਂ ਆ ਗਏ ਬਾਹਰ ਰੇਲਵੇ ਸਟੇਸ਼ਨ ਤੇ ਸ਼੍ਰੀਨਗਰ ਦੇ। ਤੇ ਆ ਦੇਖੋ, ਅੱਗੇ ਦਿਖਾਣਾ ਤੁਹਾਨੂੰ ਮੈਂ। ਲੈ ਵੀਰ, ਦੇਖ ਸਕਦੇ ਹੋ ਤੁਸੀਂ ਸ਼੍ਰੀਨਗਰ ਦਾ ਰੇਲਵੇ ਸਟੇਸ਼ਨ ਤੇ ਆਪਾਂ ਫਾਈਨਲੀ ਪਹੁੰਚ ਗਏ। ਇੱਧਰ ਆਪਣਾ ਲੱਗਿਆ ਹੋਇਆ ਝੰਡਾ ਤੇ ਉਹ ਸਾਹਮਣੇ ਜਿਹੜੀ ਜਗ੍ਹਾ, ਉੱਥੋਂ ਬੱਸ ਵੀ ਮਿਲੂਗੀ ਡਲ ਲੇਕ ਨੂੰ ਸ਼੍ਰੀਨਗਰ ਸ਼ਹਿਰ 'ਚ ਜਾਣ ਵਾਸਤੇ, ਆਟੋ, ਟੈਕਸੀ ਸਭ ਕੁਛ ਉੱਥੋਂ ਮਿਲੂਗਾ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ 'ਚ।